ਇਹ ਬਾਈ ਪੰਜਵੀਂ ਸੁਰੰਗ ਘੱਟੋ ਘੱਟ ਇੱਕ ਕਿਲੋਮੀਟਰ ਦੀ ਸੀਗੀ ਤੇ ਅਸੀਂ ਤੁਰ ਕੇ ਪਾਰ ਕਰੀਏ ਸਾਰੀ, ਰੋੜ ਕੇ ਲਿਆਏ ਆ ਸਾਈਕਲ। ਲਗਾਤਾਰ ਬਾਈ ਅੱਧਾ ਘੰਟਾ ਹੋ ਗਿਆ ਲਗਾਤਾਰ ਚੜ੍ਹਾਈ ਆਈ ਜਾਂਦੀ ਹੈ ਲਗਾਤਾਰ। ਪਹਿਲਾਂ ਤਾਂ ਪੱਟ ਦੁਖਦੇ ਸੀ ਤੇ ਹੁਣ ਦੁਖਣਗੀਆਂ ਖੁੱਚਾਂ, ਪਰ ਮੁੰਡਿਓ ਕੈਮ ਆਹ ਨਿਕਲਦੀ ਨਹੀਂ ਆਵਾਜ਼ ਬਾਬਾ, ਹਾਂ ਆਇਆ ਨਹੀਂ ਰਿਸਪੌਂਸ। ਵੈਸੇ ਤਾਂ ਬਈ ਇਹਦੀ ਟੁਚਕਣੀ ਦਿੱਤੀ ਹੁੰਦੀ ਹੈਗੀ, ਪਰ ਆਹ ਸੰਦ ਸੰਦੇੜੇ ਵੀ ਤੁਹਾਡੇ ਕੋਲੇ ਨਾਲ ਹੋਣੇ ਜ਼ਰੂਰੀ ਹੈ। ਲਓ ਬਾਈ ਚੱਕ ਬਾਈ, ਇੱਧਰ ਕਰਦੇ ਨੂੰ ਓਟ ਜੀ, ਇੱਧਰ ਨਾ ਹਵਾ ਲੱਗਦੀ ਯਾਰ ਪਾ। ਪਹਿਲੀ ਵਾਰ ਕੈਂਪਿੰਗ ਕੀ ਵਿੱਚ ਹੀ ਸੀ ਸਾਰੀਆਂ ਸਲਾਈਆਂ ਜੀਆਂ ਵਿੱਚ ਹੀ ਆ। ਹੈ ਨੀ? ਹੁਣ ਫਿਰ ਹੋ ਗਿਆ ਕੰਮ ਉਹੀ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਤੇ ਅੱਜ ਨਾ ਕੋਈ ਮੰਦਿਰ ਮਿਲਿਆ ਤੇ ਨਾ ਕੋਈ ਰਾਹ 'ਚ ਗੁਰਦੁਆਰਾ ਮਿਲਿਆਗਾ। ਤੇ ਫਿਰ ਹੁਣ ਰਹਿਣ ਦਾ ਪ੍ਰਬੰਧ ਜਿਹੜਾ ਕੀਤਾਗਾ ਆਪਾਂ, ਠੀਕ ਆ ਜੀ, ਜਿਹੜਾ ਸਾਰਿਆਂ ਨਾਲੋਂ ਬੈਸਟ ਹੈਗੀ ਥਾਂ ਹੁੰਦੀ ਹੈਗੀ, ਉਹ ਆ ਤੁਸੀਂ ਦੇਖ ਲਓ ਪੈਟਰੋਲ ਪੰਪ ਜੀ।
ਕਣਕ ਆ ਬਾਈ।
ਇੱਥੇ ਆਪਾਂ ਸ਼੍ਰੀਨਗਰ ਨੂੰ ਜਾਂਦੇ ਆ ਨਾ, ਇੱਧਰ ਵੀ ਕਣਕ ਹੀ ਬੀਜੀ ਹੋਈ ਆ, ਵੀ ਬਾਹਲੀ ਆਪਾਂ ਚੰਗੀ ਨਹੀਂ ਕਹਿ ਸਕਦੇ ਵੀ ਜ਼ਮੀਨ ਇੰਨੀ ਚੰਗੀ ਉਪਜਾਊ ਨਹੀਂ ਹੋਣੀ, ਤੇ ਵੀ ਬਿਰਲੀ ਆ ਇੱਕ ਤਾਂ ਬਹੁਤ ਹਨਾ, ਤੇ ਵਿੱਚ ਹਰੀ ਵੀ ਖੜੇ ਆ ਹਜੇ ਬੱਲੀਆਂ, ਤੇ ਬਿਰਲੀ ਬਹੁਤ ਆ ਕਣਕ ਤੇ ਬਰੀਕ ਆ ਗਈ। ਆ ਜਿਹੜਾ ਸ਼੍ਰੀਨਗਰ ਨੂੰ ਰੋਡ ਜਾਂਦਾ ਨਾ ਬਾਈ, ਕਹਿੰਦੇ ਨੇ ਵੀਹ ਟਰੇ ਬੁਲਾਤੇ ਮੁੰਡਿਆਂ ਦੇ ਵੀਹ ਟਰੇ। ਆਹ ਪੁਲ ਤੇ ਜਾਣਾਗਾ ਹਜੇ, ਪਤਾ ਨਹੀਂ ਕਿੱਧਰ ਦੀ ਜਾਵਾਂਗੇ। ਬੋਲ ਕੇ ਬੋਲ ਕੇ ਵੀਹ ਟਰੇ। ਜਦੋਂ ਬਾਈ ਆਪਾਂ ਜੰ+ਮੂ ਤੋਂ ਆਹ ਰੋਡ ਆਉਣੇ ਆ ਨਾ ਸ਼੍ਰੀਨਗਰ ਵੱਲ ਨੂੰ, ਤੇ ਆਹ ਰਾਹ 'ਚ ਪੁਲ ਬਣੀ ਜਾਂਦਾਗਾ। ਇਹਨੂੰ ਸਾਲ ਹੋ ਗਿਆ ਲਗਭਗ ਬਣੀ ਜਾਂਦੇ ਨੂੰ, ਸਾਲ ਕੁ ਹੋ ਗਿਆ ਬਾਈ ਕਹਿੰਦੇ ਬਣੀ ਜਾਂਦੇ ਨੂੰ, ਤੇ ਹੈਗਾ ਇੱਕ ਸੌ ਸੱਤਰ ਅੱਸੀ ਫੁੱਟ ਉੱਚਾ ਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੂੰ ਬਾਈ ਸੱਤ ਦਿਨ ਪੂਰੇ ਹੋ ਗਏ ਸਾਈਕਲ ਟੂਰ ਨੂੰ, ਅੱਠਵਾਂ ਦਿਨ ਸ਼ੁਰੂ ਹੋ ਗਿਆ, ਠੀਕ ਹੈ ਜੀ। ਤੇ ਇੱਥੋਂ ਪੰਜ ਕਿਲੋਮੀਟਰ ਹੈਗਾ ਜੰ+ਮੂ, ਬਸ ਨਾਲ ਹੀ ਆ ਜਿੱਥੇ ਅਸੀਂ ਰੁਕੇ ਆ ਗੁਰਦੁਆਰਾ ਸਾਹਿਬ 'ਚ, ਤੇ ਇੱਥੋਂ ਨਾਲ ਹੀ ਜੰ+ਮੂ ਸ਼ੁਰੂ ਹੋ ਜਾਂਦਾ ਗਾ ਪੰਜ ਕਿਲੋਮੀਟਰ ਤੇ। ਅਸੀਂ ਉੱਥੇ ਪਹੁੰਚਦੇ ਹਾਂ, ਠੀਕ ਆ। ਉੱਥੋਂ ਦੇ ਕਿੱਦਾਂ ਦੇ ਲੋਕ ਨੇ, ਠੀਕ ਆ, ਕਿਵੇਂ ਦਾ ਏਰੀਆ ਗਾ ਹਨਾ, ਕੀ ਉਹ ਫਸਲ ਬੀਜਦੇ ਆ, ਕਿੱਦਾਂ ਦਾ ਕੁਛ ਜੋ ਵੀ ਹੋਊਗਾ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਸਵੇਰੇ ਗੁਰਦੁਆਰਾ ਸਾਹਿਬ 'ਚ ਅਸੀਂ ਨਹਾ ਧੋ ਲਏ ਤੇ ਹੁਣ ਆਪਣੀ ਟੀਮ ਰੈਡੀ ਹੈਗੀ। ਸੰਦੀਪ ਦਾ ਸਫਰਨਾਮਾ ਤੇ ਹਰਪਾਲ ਫੇਲ ਬੰਦਾ Instagram ਤੇ ਨਵਾਂ ਪੇਜ ਬਣਾਇਆ, ਇਹਨੂੰ ਵੀ ਫੋਲੋ ਕਰ ਲਿਓ ਸਾਰੇ ਜਾਣੇ। ਤੇ ਸੰਗਤੋਂ ਚੱਲੀਏ ਆਪਾਂ। ਹਾਂਜੀ, ਮੈਂ ਸਮਾਨ ਸਮੂਨ ਆਪਣਾ ਸਾਰਾ ਰੈਡੀ ਆ, ਪਾਵਰ ਬੈਂਕ ਚਾਰਜ ਕਰ ਲਏ, ਕੱਲ੍ਹ ਬਹੁਤ ਤੰਗ ਹੋਏ ਨਾ, ਫੋਨ ਫਾਨ ਚਾਰਜ ਕਰ ਲਏ ਆਪਾਂ। ਤੇ ਹੁਣ ਆਪਾਂ ਚੱਲਦੇ ਆਂ ਬਾਬਾ ਜੀ ਨੂੰ ਟੇਕ ਕੇ ਮੱਥਾ। ਚਲੋ ਬਾਈ।
ਪ੍ਰਦੇਸ਼ ਚੰਡੀਗੜ੍ਹ ਜੀ, ਹਾਂਜੀ, ਰਾਜਸਥਾਨ।
ਲੈ ਕੇ ਬਾਬੇ ਦਾ ਨਾਂ ਜੀ ਤੇ ਤੁਰ ਪਏ। ਵੈਸੇ ਦੋ ਕਿਲੋਮੀਟਰ ਪਿੱਛੇ ਕੱਢਿਆ ਏ, ਟਾਈਮ ਸਾਢੇ ਨੌ ਹੋ ਗਏ ਤੇ ਬਸ ਸਾਹਮਣੇ ਜੰਮੂ ਹੀ ਆਗਾ। ਆ ਜੰਮੂ ਦਾ ਏਰੀਆ ਸਾਹਮਣੇ ਜਮਾ ਮੇਨ ਸਿਟੀ ਜੰਮੂ। ਜੰਮੂ ਬਾਈ ਅਸੀਂ ਪਹੁੰਚ ਗਏ। ਸਾਰਿਆਂ ਨਾਲੋਂ ਪਹਿਲਾਂ ਜਾਣਾ ਅਸੀਂ ਨਵੀਂ ਬਸਤੀ 'ਚ, ਉੱਥੇ ਅਸੀਂ ਬੁੱਕ ਡਿਪੂ ਲੱਭਣਾਗਾ ਤੇ ਆਧਾਰ ਕਾਰਡ ਥੋੜੇ ਜਿਹੇ ਸੈਟਿੰਗ ਕਰਾਉਣੇ ਸਾਨੂੰ। ਤੇ ਸੰਦੀਪ ਹੋਣੀ ਭਾਜੀ ਸ਼ਾਪਿੰਗ ਕਰ ਰਹੇ ਹੈਗੇ, ਹਲਕੀ ਜੀ ਸ਼ਾਪਿੰਗ। ਟੀ-ਸ਼ਰਟ ਲੈਣੀ ਆ ਸੰਦੀਪ? ਕੀ ਹਾਲ ਹੈ ਉਸਤਾਦ ਜੀ, ਠੀਕ ਹੋ ਬਾਈ? ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਅੱਬੀ ਬਜਰਾਲ। ਮੇਰਾ ਅੱਬੀ ਬਜਰਾਲ।
ਕੀ ਬਾਈ? ਅੱਬੀ ਬਜਰਾਲ। ਤੇ ਮੁੰਡੇ ਨੂੰ ਆਪਣੇ ਨੂੰ ਦੇ ਦੇ ਟੀ-ਸ਼ਰਟ ਵਧੀਆ ਜੀ। ਸੰਦੀਪ ਬੋਡੀ ਤਾਂ ਨਾ ਦਿਖਾਈ, ਡਰ ਜਾਣਗੇ।
ਡੋਲਾ ਫਰ ਫਰ ਕਰੀ ਜਾਂਦਾ।
ਹਾਂ,
ਚਿੱਟੀ ਤਾਂ ਰਹਿਣ ਦੋ ਬਾਈ ਯਾਰ।
ਚਿੱਟੀ ਤੇ ਰਹਿਣ ਦੋ ਭਾਜੀ ਯਾਰ, ਧੋਣੀ।
ਚਿੱਟੇ ਵਾਲੇ ਦਾ ਮੂੰਹ ਹੀ ਹੈ ਨਹੀਂ ਗੇ।
ਰੈੱਡ ਦੇ ਦੋ, ਕੋਈ ਚੱਕਰ ਨਹੀਂ ਹੈ। ਲਾਲ ਪੀਲੀਆਂ ਉਹ ਜਿਹੀਆਂ ਚੱਲਣਗੀਆਂ ਸਾਡੇ।
ਹਾਂ, ਆ ਵੀ ਠੀਕ ਆ।
ਆਹ ਸ਼ਰਟ ਕਿੰਨੀ ਸੋਹਣੀ।
ਰੰਗ ਬਰੰਗੀ ਹੁੰਦੀ।
ਆਹ ਪਾ ਓਏ ਭੜਕੀਲੀ
ਨਹੀਂ ਨਹੀਂ, ਆਹ ਸੋਹਣਾ ਕਲਰ ਹੈ।
ਬਾਈ ਯਾਰ, ਹੁਣ ਤੂੰ ਵੀਡੀਓ ਬਣਾਉਂਗਾ ਮੇਰੇ ਅੱਗੇ ਹੀ, ਮੇਰੇ ਤਾਂ ਸਰੀਰ ਹੈ ਨਹੀਂ ਆ, ਮੈਂ ਪਾ ਕੇ ਵੀ ਦੇਖਣੀ ਆ।
ਲੈ ਪਾ ਕੇ ਕੀ ਦੇਖਣੀ ਆ, ਬਸ ਤੂੰ ਆਹੀਂ ਲੈ ਲਾ ਹੁਣ। ਆ ਵੀ ਠੀਕ ਆ, ਉਹ ਰੰਗ ਬਰੰਗੀ।
ਇਹਦਾ ਉੱਤਰ ਜੂਗਾ।
ਨਹੀਂ, ਮੇਰਾ ਲਾਲ
ਉਹ ਤਰਨ ਨੂੰ ਤੂੰ ਬੜਾ ਕਾ
ਲਾਲ ਜੀ ਠੀਕ ਲੱਗਦੇ, ਲਾਲ ਜੀ ਪਾ ਕੇ ਦੇਖ ਲੈ।
ਮੈਂ ਫਿਰ ਐਵੇਂ ਹੀ ਲਾ ਲੂੰ
ਪਤਾ ਨਹੀਂ ਰਾਤ ਕਿੱਥੇ ਕੱਟਣੀ ਪੈ ਜੇ, ਗੱਲਾਂ ਦੇ ਕਰਦਾ ਪੁੱਠੀ ਪਾਈ ਜਾਂਦਾ ਨਾ, ਮੈਨੂੰ ਲੱਗਦਾ ਪਹਿਲਾਂ ਹੀ ਪਤਾ ਸੀ ਮੈਨੂੰ।
ਜਣਸਾਂ ਦਾ।
ਨਿਬੜ ਗਈ ਸ਼ਾਪਿੰਗ? ਦੋ ਟੀ-ਸ਼ਰਟਾਂ ਲੈ ਲਈਆਂ ਤੇ ਦੋ ਮੁੰਡੇ ਨੇ ਕਹਿੰਦੇ ਕੱਛੀਆਂ ਲੈ ਲਈਆਂ। ਠੀਕ ਆ ਬਾਈ ਜੀ, ਧੰਨਵਾਦ ਜੀ।
ਫੇਰ ਲਗਾਇਓ ਚੱਕਰ, ਠੀਕ ਹੈ।
ਹਾਂਜੀ, ਓਕੇ ਬਾਈ।
ਆ ਜਾਓ ਮੁੰਡੇ। ਹੁਣ ਜੰਮੂ ਵਿੱਚ ਬਾਈ ਇੱਕ ਰਘੂਨਾਥ ਮੰਦਿਰ ਆ ਨਾ ਨਾਂ ਤੇ, ਇਹ ਜੰਮੂ ਦੇ ਸਿਟੀ ਸੈਂਟਰ ਵਿੱਚ ਹੈਗਾ। ਤੇ ਇਹ ਮੰਦਿਰ ਬਣਾਉਣ ਦੀ ਸ਼ੁਰੂਆਤ ਮਹਾਰਾਜਾ ਗੁਲਾਬ ਸਿੰਘ ਨੇ ਕਰਵਾਈ ਸੀ, ਪਰ ਇਹ ਮੰਦਿਰ ਨੂੰ ਪੂਰਾ ਉਹਨਾਂ ਦੇ ਪੁੱਤਰ ਮਹਾਰਾਜਾ ਰਣਵੀਰ ਸਿੰਘ ਨੇ ਕੀਤੀ ਸੀਗੀ। ਤੇ ਜਿਹੜੀ ਜੰਮੂ ਦੀ ਕੁੱਲ ਆਬਾਦੀ ਹੈ ਨਾ, ਤੀਹ ਲੱਖ ਆ, ਜਿਹ 'ਚ ਮੁਸਲਮਾਨ ਲੋਕ ਤੀਹ ਪਰਸੈਂਟ ਰਹਿੰਦੇ ਆ ਤੇ ਹਿੰਦੂ ਲੋਕ ਛਿਆਹਠ ਪਰਸੈਂਟ ਤੇ ਹੋਰ ਆਸੇ-ਪਾਸੇ ਵਾਲੇ ਚਾਰ ਪਰਸੈਂਟ ਲੋਕ ਰਹਿੰਦੇ ਹੈਗੇ। ਤੇ ਬਾਕੀ ਜਿਹੜੀਆਂ ਇੱਥੋਂ ਦੀਆਂ ਮੁੱਖ ਫਸਲਾਂ ਹਨਾ, ਕਣਕ ਹੋ ਗਈ, ਜੌਂ ਹੋ ਗਏ ਤੇ ਫਲ ਵਗੈਰਾ ਹੋ ਗਏ, ਸੇਬ, ਆੜੂ, ਇੱਦਾਂ ਦੇ ਜਿਹੜੇ ਫਲ ਵਗੈਰਾ ਇੱਥੇ ਹੁੰਦੇ ਹੈਗੇ। ਤੇ ਇਹ ਇੱਕ ਘੁੰਮਣ ਵਾਲੀ ਟੂਰਿਸਟ ਪਲੇਸ ਹੈਗੇ, ਬਹੁਤ ਲੋਕ ਇੱਥੇ ਘੁੰਮਣ ਆਉਂਦੇ ਹੈਗੇ। ਆਏ ਹਾਏ ਹਾਏ ਤੇਰੇ ਸੱਜਣਾ, ਕਿੱਧਰ ਫਿਰਦਾ ਘੁੰਮਦਾ, ਹੁਣ ਮਾਰੀ ਕੰਨ ਤੇ ਲੱਪੜ। ਤੇ ਸ਼੍ਰੀਨਗਰ ਇੱਥੋਂ ਬਾਈ ਹੈਗਾ ਜੀ ਦੋ ਸੌ ਨੱਬੇ ਕਿਲੋਮੀਟਰ ਦੂਰ। ਤੇ ਜੰਮੂ ਨਿਕਲਦੇ ਨਿਕਲਦੇ ਤੇ ਸਾਡਾ ਸਾਹ ਫੁੱਲ ਗਿਆ ਆ। ਹੁਣ ਥੋੜੀ ਠੀਕ ਰੋਡ ਆਈ ਆ, ਜਿਹੜਾ ਸਾਈਕਲ ਆਪ ਹੀ ਤੁਰਿਆ ਜਾਂਦਾਗਾ। ਤੇ ਇੱਧਰ ਦੇਖ ਵਿਊ ਬਹੁਤ ਚੰਗਾ ਗਾ ਬਾਈ। ਇੱਕ ਵਾਰ ਤਾਂ ਬਾਈ ਪੂਰਾ ਘੈਂਟ ਰੋਡ ਹੈਗਾ, ਨਾ ਹੀ ਜ਼ੋਰ ਲੱਗਦਾਗਾ ਤੇ ਐ ਪੂਰੇ ਬੈਂਗ ਬਲਾਈਆਂ ਗੋਲ ਗਾਲ ਜੇ ਮੋੜ ਆ ਗਈ, ਪੂਰਾ ਨਜ਼ਾਰੇ ਵਾਲਾ ਕੰਮ ਹੈਗਾ। ਹਵਾ ਵੀ ਵਧੀਆ ਠੰਡੀ ਆਉਂਦੀ ਹੈਗੀ। ਤੇ ਗਾਂਹ ਦੇਖੋ ਚੜ੍ਹਾਈ ਕਿੱਥੋਂ ਸ਼ੁਰੂ ਹੁੰਦੀ ਹੈਗੀ, ਕੀ ਗੱਲਬਾਤ ਬਣਦੀ ਹੈਗੀ। ਮੋੜ ਬਹੁਤ ਘੈਂਟ ਆਉਂਦੇ ਹੈਗੇ, ਇਹਨਾਂ ਦਾ ਨਜ਼ਾਰਾ ਆਈ ਜਾਂਦਾ।
ਬਾਈ ਉਹ ਢਲਾਣ ਜੀ ਆ ਜਾਂਦੀ ਆ, ਉਹ ਤਾਂ ਵਧੀਆ ਠੰਡੀ ਹਵਾ ਲੱਗਦੀ ਐ, ਤੇ ਉਹਦੇ ਉਹਦੀ ਚੜ੍ਹਾਈ ਐ ਲੱਗਦਾ ਇੱਥੇ ਇੰਨੀ ਗਰਮੀ ਹੈ ਨਹੀਂ। ਮੁੰਡੇ ਕਹਿੰਦੇ ਗੂੰਦ ਕਤੀਰਾ ਪੀਣਾਗਾ,
ਇੱਕ ਤੀਹ ਵਾਲਾ, ਇੱਕ ਵੀਹ ਵਾਲਾ, ਇੱਕ ਤੀਹ ਵਾਲਾ, ਇੱਕ ਚਾਲੀ ਵਾਲਾ।
ਤੀਹ ਵਾਲੇ ਕਰਾ ਲਓ।
ਦਸ ਰੁਪਏ ਰੇਟ ਵਧ ਗਿਆ।
ਅੱਛਾ, ਇੱਕ ਤੀਹ ਵਾਲਾ ਇੱਕ ਚਾਲੀ ਵਾਲਾ ਤਾਂ ਬੜਾ ਛੋਟਾ ਗਲਾਸ ਯਾਰ, ਫਿਰ ਚਾਲੀ ਵਾਲਾ ਹੀ ਕਰਦੇ ਬਾਈ।
ਚਾਲੀ ਵਾਲਾ ਕਰ ਦੇ।
ਰੇਟ
ਕੱਲ੍ਹ ਆਪਾਂ ਨੂੰ ਵੀਹ ਵਾਲਾ ਦਾ ਪਿਆ ਸੀ ਨਾ ਉੱਥੇ। ਆ ਜੀ ਗੂੰਦ ਕਤੀਰਾ ਪਾ ਦਿਓ ਬਾਬਾ, ਮੁੰਡੇ ਗਰਮੀ 'ਚੋਂ ਆਏ ਆ, ਤੇ ਨਿੰਬੂ ਪਾ ਦਿਓ ਜ਼ਿਆਦਾ।
ਫੁੱਲ ਚਿਲਡ ਕਰ ਦਿਓ ਬਈ ਯਾਰ।
ਆ ਮੈਂ ਮਾੜਾ ਜਿਹਾ ਦਿਖਾਦਾ ਇੱਧਰ ਵੀ ਕਿੱਦਾਂ ਬਣਾਉਂਦੇ ਹੋ ਤੁਸੀਂ, ਠੀਕ ਹੈ ਜੀ।
ਠੰਡਾ ਪੂਰਾ ਕਰ ਦੇ।
ਲਓ ਜੀ ਨਿੰਬੂ ਕੱਟਦੇ ਬਾਈ ਨੇ, ਝਾਕ ਲਿਆ ਨਿੰਬੂ ਨਿਚੋੜ। ਹਾਂ ਮਾਰਦਾ ਪ੍ਰੈਸ਼ਰ। ਹਾਂ
ਵੀਹ ਰੁਪਏ ਰੇਟ ਵਧ ਗਿਆ।
ਦੋ ਮੁੰਡਾ, ਤਿੰਨ ਮੁੰਡਾ, ਕਾਲਾ ਨਮਕ ਆ ਗਿਆ। ਗੂੰਦ ਕਤੀਰਾ, ਗੂੰਦ ਕਤੀਰਾ
ਇੱਕ ਚ ਘੱਟ ਰੱਖਿਆ ਭਾਈ।
ਦੋ ਚ ਫੁੱਲ ਪਾ ਦੇ, ਇੱਕ ਚ ਘੱਟ ਰੱਖਿਆ ਜੇ। ਹਾਂ ਇਹ ਚ ਹੋਰ ਪਾ ਦਿਓ। Thank you, ਬਹੁਤ ਬਹੁਤ ਧੰਨਵਾਦ ਉਸਤਾਦ ਜੀ। ਇਹ ਮਿੱਠਾ ਪਾਣੀ ਹੁੰਦਾ ਹਨਾ? ਲਓ ਜੀ ਚਾਲੀ ਰੁਪਿਆਂ ਦਾ ਗਲਾਸ ਬਣ ਕੇ ਹੋ ਗਿਆ ਤਿਆਰ। ਬਲੈਰੋ ਗੱਡੀ ਤੇ ਬਾਈ ਕਸ਼ਮੀਰੀ ਮੁੰਡਾ ਸੀਗਾ ਤੇ ਸਾਨੂੰ ਦੇਖ ਕੇ ਪਾਣੀ ਦੀ ਬੋਤਲ ਦੇ ਕੇ ਗਿਆਗਾ। ਕਿਉਂ ਹਰਪਾਲ ਜੀ, ਕੀ ਹਾਲ ਹੈ? ਪਾਣੀ ਪੀ ਲਓ ਘੁੱਟ ਘੁੱਟ। ਉਹ ਮੁੰਡਾ ਦੇ ਕੇ ਗਿਆ ਕਸ਼ਮੀਰੀ, ਗੱਡੀ ਤੇ ਨਹੀਂ ਲੰਘਿਆ ਸੀਗਾ, ਬਲੈਰੋ ਗੱਡੀ ਤੇ ਉਹ ਦੇ ਕੇ ਗਿਆਗਾ। ਪੀਓ ਜੀ।
ਜਦੋਂ ਬਾਈ ਆਪਾਂ ਜੰ+ਮੂ ਤੋਂ ਆਹ ਰੋਡ ਆਉਣੇ ਆ ਨਾ ਸ੍ਰੀਨਗਰ ਵੱਲ ਨੂੰ, ਤੇ ਆਹ ਰਾਹ 'ਚ ਪੁਲ ਬਣੀ ਜਾਂਦਾਗਾ। ਇਹਨੂੰ ਸਾਲ ਹੋ ਗਿਆ ਲਗਭਗ ਬਣੀ ਜਾਂਦੇ ਨੂੰ, ਸਾਲ ਕੁ ਹੋ ਗਿਆ ਬਾਈ ਕਹਿੰਦੇ ਬਣੀ ਜਾਂਦੇ ਨੂੰ। ਤੇ ਹੈਗਾ ਇੱਕ ਸੌ ਸੱਤਰ ਅੱਸੀ ਫੁੱਟ ਉੱਚਾ ਗਾ। ਸਿੱਧਾ ਇਹ ਕਸ਼ਮੀਰ ਸ੍ਰੀਨਗਰ ਵੱਲ ਨੂੰ ਜਾਊਗਾ। ਇੱਕ ਹਜੇ ਸਾਲ ਹੀ ਹੋਇਆ ਬੰਦ ਨੂੰ, ਬਹੁਤ ਉੱਚਾ ਪੁਲ ਆ ਬਾਈ ਇਹ, ਆਹ ਦੇਖੋ। ਤੇ ਕੰਮ ਚੱਲੀ ਜਾਂਦਾਗਾ। ਆਪਾਂ ਵੀ ਚੱਲੀਏ ਫਿਰ ਗਾਹਾਂ ਨੂੰ, ਆਪਾਂ ਤਾਂ ਜਾਣਾ ਹੀ ਪਊਗਾ। ਆਹ ਜਿਹੜਾ ਸ੍ਰੀਨਗਰ ਨੂੰ ਰੋਡ ਜਾਂਦਾ ਨਾ ਬਾਈ, ਕਹਿੰਦੇ ਨੇ ਵੀਹ ਟਰੇ ਬੁਲਾਤੇ ਮੁੰਡਿਆਂ ਦੇ, ਵੀਹ ਟਰੇ। ਆਹ ਪੁਲ ਤੇ ਜਾਣਾਗਾ, ਹਜੇ ਪਤਾ ਨਹੀਂ ਕਿੱਧਰ ਦੀ ਜਾਵਾਂਗੇ। ਬੋਲ ਕੇ ਬੋਲ ਕੇ ਵੀਹ ਟਰੇ। ਪਾਣੀ ਵੀ ਬਾਈ ਹੈ ਨਹੀਂ ਗਾ ਆਸੇ ਪਾਸੇ, ਤੱਤਾ ਹੋਇਆ ਪਿਆ ਪਾਣੀ ਜਮਾਂ, ਅੱਗ ਵਰਦੀ ਹੈਗੀ। ਲਗਾਤਾਰ ਬਾਈ ਅੱਧਾ ਘੰਟਾ ਹੋ ਗਿਆ ਲਗਾਤਾਰ ਚੜ੍ਹਾਈ ਆਈ ਜਾਂਦੀ ਹੈ ਲਗਾਤਾਰ। ਪਹਿਲਾਂ ਤਾਂ ਪੱਟ ਦੁਖਦੇ ਸੀ ਤੇ ਹੁਣ ਦੁਖਣਗੀਆਂ ਖੁੱਚਾਂ। ਪਰ ਮੁੰਡਿਓ ਕੈਮ ਆਹ ਨਿਕਲਦੀ ਨਹੀਂ ਆਵਾਜ਼ ਬਾਬਾ। ਹੈਂ, ਆਇਆ ਨਹੀਂ ਰਿਸਪੌਂਸ, ਨਹੀਂ ਹੈਗੇ ਕਾਇਮ। ਛਾਂ ਆ ਗਈ, ਉਹ ਰੁਕ ਜਾਓ ਮਾੜਾ ਜਿਹਾ, ਦਮ ਲੈ ਲਓ। ਇੱਕ ਪਾਣੀ ਹੈ ਨਹੀਂ ਬਾਈ ਯਾਰ, ਪਾਣੀ ਜਮਾ ਤੱਤਾ ਹੋਇਆ ਪਿਆ, ਕਿਉਂਕਿ ਪੈਟਰੋਲ ਪੰਪ ਹੀ ਨਹੀਂ ਆਇਆ ਪਾਣੀ ਪੀਣ ਵਾਸਤੇ। ਤੁਰਦੇ ਤੁਰਦੇ ਬਾਈ ਬਹੁਤ ਉੱਪਰ ਆ ਗਏ। ਉਹ ਸਾਹਮਣੇ ਤੁਹਾਨੂੰ ਪੁਲ ਦਿਖਦੇ ਆ, ਉੱਥੋਂ ਆਏ ਆਂਗੇ। ਪਿੱਛੇ ਜਿਹੜੀ ਆਪਾਂ ਵੀਡੀਓ ਬਣਾਈ ਸੀ ਉਹ ਪੁਲਾਂ ਦੀ ਵੀ ਬਹੁਤ ਉੱਚੇ ਆ ਬਣੀ ਜਾਂਦੇ ਹੈਗੇ, ਉੱਥੋਂ ਇੱਥੇ ਆ ਗਏ। ਚਲੋ ਮੁੰਡੇ ਹੁਣ ਚੜ੍ਹ ਜਾਓ, ਥੋੜੀ ਢਲਾਣ ਆਈ ਹੈਗੀ, ਬਾਬੇ ਦਾ ਨਾਂ ਲੈ ਕੇ ਚੜ੍ਹ ਜਾਓ ਸਾਈਕਲਾਂ ਤੇ। ਚਲੋ ਕਰਾ ਚਾਹ ਪੁੱਛ ਲਓ ਤੇ ਥੋੜਾ ਟਾਈਮ ਰੈਸਟ ਕਰ ਲਗੇ, ਨਾਲੇ ਪਾਣੀ ਪੂਣੀ ਪੀ ਲਗੇ ਯਾਰ, ਹਨਾ। ਚਾਹ ਪੀਂਦੇ ਸੀ ਬਾਈ, ਤੇ ਆ ਆਪਾਂ ਨਾਲ ਹੀ ਘਰੋਂ ਬਿਸਕੁਟ ਲੈ ਕੇ ਆਏ ਸੀਗੇ, ਇਹ ਖਾਂਦੇ ਸੀ। ਹਰਪਾਲ ਕਹਿੰਦਾ ਮੈਨੂੰ ਭੁੱਖ ਲੱਗੀ ਐ, ਉਧਰੋਂ ਤਾਂ ਚੜ੍ਹਾਈ ਐ ਤੇ ਫੁੱਲ ਗਰਮੀ ਐ, ਇਹ ਪਤੰਦਰ ਪਰੌਠਿਆਂ ਨੂੰ ਬਾਹਰ ਦੇਈ ਜਾਂਦਾ। ਉੱਬਲਣਗੇ ਹਰਪਾਲ ਤੇਰੇ।
ਮੈਨੂੰ ਭੁੱਖ ਲੱਗੀ ਪਈ ਸੌਣ ਲੱਗੇ।
ਇਹੋ ਜਿਹੇ ਰਾਹਾਂ ਤੇ ਬਾਈ ਬਸ ਇੱਕ ਪੈਟਰੋਲ ਪੰਪ ਹੀ ਆਉਂਦੇ ਆ, ਜਦੋਂ ਤੁਸੀਂ ਠੰਡਾ ਪਾਣੀ ਫ੍ਰੀ ਪੀ ਸਕਦੇ ਹੋ, ਨਹੀਂ ਤਾਂ ਤੁਹਾਨੂੰ ਬੋਤਲ ਹੀ ਪਾਣੀ ਦੀ ਲੈਣੀ ਪਊਗੀ। ਬਹੁਤ ਪੈਟਰੋਲ ਪੰਪ ਆ ਜਾਂਦੇ ਆ ਨਾ ਦੋ ਚਾਰ ਕਿਲੋਮੀਟਰ ਤੇ, ਪੰਜ ਕਿਲੋਮੀਟਰ, ਸੱਤ ਕਿਲੋਮੀਟਰ ਤੇ, ਕਿਉਂਕਿ ਬਾਈ ਚੜ੍ਹਾਈ ਚੜ੍ਹਦੇ ਆ ਨਾ ਸਾਈਕਲ ਤੇ ਪਿਆਸ ਤਾਂ ਲੱਗਦੀ ਲੱਗਦੀ ਆ, ਬਹੁਤ ਲੱਗਦੀ ਆ। ਮਹਾ ਜਮਾਂ ਤਾਲੂ ਨਾ ਜੀਭ ਲੱਗ ਜਾਂਦੀ ਹੈਗੀ।
ਅੱਗੇ ਆ ਗਈ ਬਾਈ ਸੁਰੰਗ, ਪਹਾੜ ਕੱਟ ਕੇ ਬਣਾਈ ਹੋਈ ਹੈਗੀ, ਤੇ ਦੇਖਦੇ ਆ ਕਿੰਨੀ ਕੁ ਲੰਬੀ ਹੋਊਗੀ ਇਹ। ਹੈਂ, ਘੱਟ ਹੀ ਆ, ਇਹਦਾ ਮਾੜੀ ਜੀ ਆ ਨਾ ਓਏ। ਸਾਹਮਣੇ ਰਾਹ ਹੀ ਦਿਖੀ ਜਾਂਦਾਗਾ। National Highway Authority of India welcomes you. ਲਓ ਬਾਬੇ, ਉਹ ਦੇਖ ਲਓ, ਪਹਾੜ ਕੱਟ ਕੇ ਸੁਰੰਗ ਬਣਾਈ ਹੋਈ ਹੈ, ਵਿੱਚ ਦੀ ਰਾਹ ਬਣਾਇਆ ਹੋਇਆਗਾ। ਸੜਕ ਵਧੀਆ ਬਣੀ ਹੋਈ ਆ, ਲਾਈਟਾਂ ਲੂਟਾਂ ਵੀ ਲੱਗੀਆਂ ਹੋਈਆਂ ਆ। ਇਹ ਤਾਂ ਛੋਟੀ ਆ, ਉਧਰ ਜਦੋਂ ਮਨਾਲੀ ਸਾਈਡ ਜਾਂਦੇ ਆ ਨਾ, ਉਹ ਬੜੀ ਲੰਮੀ ਆ। ਜਾਂਦੀਆਂ ਰੌਲਾ ਪਾਉਂਦੀਆਂ ਲਗਾਤਾਰ। ਬਾਬੇ ਓਏ, ਤੀਜੀ ਸੁਰੰਗ ਜੀ ਆ ਗਈ। ਹੈ ਤਾਂ ਛੋਟੀਆਂ ਛੋਟੀਆਂ ਹੀ ਆ, ਬਾਹਲੀਆਂ ਵੱਡੀਆਂ ਨਹੀਂ ਕੁਛ, ਪਰ ਥੋੜਾ ਜਿਹਾ ਇਦਾਂ ਸਾਫ਼ ਰਾਹ ਹੁੰਦਾਗਾ, ਫੇਰ ਰਾਹ ਬਣਾਈ ਹੁੰਦੀ ਹੈਗੀ ਸੁਰੰਗ ਜੀ ਪਹਾੜ ਕੱਟ ਕੇ। ਤੇ ਆ ਬੋਰਡਾਂ ਤੇ ਨਾ ਉਰਦੂ ਚ ਲਿਖਿਆ ਹੋਇਆਗਾ, ਪਤਾ ਵੀ ਨਹੀਂ ਲੱਗਦਾ ਕੀ ਲਿਖਿਆ। ਆਹ ਵਾਹਵਾ ਲੰਬੀ ਆ, ਖਾਸੀ ਲੰਬੀ ਆ ਸੁਰੰਗ ਇਹ ਬਈ। ਪੰਜਵੀਂ ਸੁਰੰਗ ਘੱਟੋ ਘੱਟ ਇੱਕ ਕਿਲੋਮੀਟਰ ਦੀ ਸੀਗੀ ਤੇ ਅਸੀਂ ਤੁਰ ਕੇ ਪਾਰ ਕਰੀਏ ਸਾਰੀ, ਰੋੜ ਕੇ ਲਿਆਏ ਆ ਸਾਈਕਲ। ਸ਼੍ਰੀ ਗੰਗਾ ਨਗਰ ਦੋ ਸੌ ਪੱਚੀ, ਕਟਰਾ ਰਹਿ ਗਿਆ ਉੱਨੀ ਕਿਲੋਮੀਟਰ। ਬਹਿ ਜਾ ਹਰਪਾਲ, ਦਸ ਮਿੰਟ ਰੈਸਟ ਕਰਦੇ ਆ। ਪ੍ਰਧਾਨ ਹੁਣੇ ਫੋਟੋਆਂ ਖਿੱਚਣ ਚ ਬਿਜੀ ਆ ਤੇ ਮੈਂ ਸ਼ਾਮ ਦਾ ਰਾਤ ਦਾ ਖਾਣ ਪੀਣ ਦਾ ਇੰਤਜ਼ਾਮ ਕਰਨ ਚ ਬਿਜੀ ਆ। ਸਾਈਕਲ ਆਪਣੇ ਆ ਖੜੇ ਆ। ਇਹ ਜੇ ਮੈਂ ਤੁਹਾਨੂੰ ਜਗ੍ਹਾ ਦੱਸਾਂ ਜਗ੍ਹਾ ਦੱਸਾਂ ਗਾਂਹ ਬੋਰਡ ਤੇ ਲਿਖਿਆ ਹੋਇਆਗਾ। ਕਟਰਾ ਥੋੜਾ ਸਾਈਡ ਤੇ ਰਹਿ ਜਾਂਦਾਗਾ, ਅਸੀਂ ਸ਼੍ਰੀਨਗਰ ਵੱਲ ਸਿੱਧਾ ਰੋਡ ਪਏ ਹੋਏ ਆਂਗੇ। ਇਹ ਕਿਹੜਾ, ਇੱਕ ਮਿੰਟ ਮੈਂ ਤੁਹਾਨੂੰ ਦੇਖ ਕੇ ਦੱਸਦਾ ਕਿਹੜਾ ਸ਼ਹਿਰ ਹੈਗਾ ਇਹ, ਕਿੱਥੇ ਲਿਖਿਆ ਗਾ। ਹਾਂ, ਆ ਗਿਆ, ਡਾਮੀ, ਡਾਮੀ ਸ਼ਹਿਰ ਆ ਜੀ ਇਹ। ਤੇ ਹੁਣ ਆਪਾਂ ਖਾਣ ਪੀਣ ਦਾ ਥੋੜਾ ਜਿਹਾ ਇੰਤਜ਼ਾਮ ਕਰ ਲਈਏ, ਨਾਲ ਫੜ ਲਈਏ, ਕਿਉਂਕਿ ਹੋਰ ਪਤਾ ਰਾਹ 'ਚ ਬਾਈ ਸ਼ਹਿਰ ਸ਼ੂਰ ਆਵੇ ਨਾ ਆਵੇ ਹਨਾ, ਪਹਾੜੀ ਇਲਾਕਾ। ਇਸ ਲਈ ਆਪਣਾ ਜਿੱਥੇ ਵੀ ਕੋਈ ਦੁਕਾਨ ਪੈਂਦੀ ਆ ਸ਼ਾਮ ਤੋਂ ਪਹਿਲਾਂ ਹਨਾ, ਵੈਰਾਈਟੀ ਸਟੋਰ ਕੋਈ ਮਿਲਦਾ, ਉੱਥੋਂ ਮਾੜਾ ਮੋਟਾ ਜਿਹੜੀ ਲੋੜੀ ਦੀ ਚੀਜ਼ ਆ ਤੇ ਉਹ ਲੈ ਲੈਣੀ ਚਾਹੀਦੀ ਆ। ਪੈਸਾ ਦਿਓ ਖਜ਼ਾਨਚੀ ਸਾਹਿਬ। ਤੇ ਆ ਤੁਹਾਨੂੰ ਥੱਲੇ ਮੈਂ ਕਣਕ ਵੀ ਦਿਖਾਉਣਾਗਾ ਨਾਲ। ਕੀ ਹਾਲ ਆ ਜੀ, ਠੀਕ ਹੋ? ਆਪਾਂ ਫਿਰ ਜ਼ਿਮੀਂਦਾਰਾਂ ਦੇ ਮੁੰਡਿਆਂ ਨਾਲ ਤੁਹਾਨੂੰ ਪਤਾ ਫਿਰ ਥੋੜੀ ਵਿੱਚ ਖੇਤੀ ਵੀ ਜਾਗ ਪੈਂਦੀ ਹੈਗੀ। ਆਹ ਦਿਖਾਉਣਾ ਤੁਹਾਨੂੰ ਕਣਕ ਕਿਵੇਂ ਆ, ਕੀ ਗੱਲਬਾਤ ਆ ਕਣਕ ਦੀ। ਉਹ ਗਾਂ ਜਮੀ ਵੀ ਬੀਜੀ ਪਈ ਐ, ਬੰਦੇ ਖਤਰਨਾਕ ਆ ਯਾਰ, ਇਹ ਤਾਂ ਪਹਾੜਾਂ ਤੇ ਜਮੀ ਬੀਜੀ ਬੈਠੇ ਹੈਗੇ।
ਉਧਰ ਹੀ ਜਾਣਾ, ਇੱਧਰ ਤਾਰ ਲੱਗੀ ਹੋਈ ਆ, ਉਧਰ ਸਾਹਮਣੇ ਤਾਰ ਨਹੀਂ ਲੱਗੀ। ਮੈਂ ਕਹਣਾ ਕੈਂਪਿੰਗ ਟੈਂਟ ਅੱਜ ਇੱਥੇ ਹੀ ਲਾ ਲਈਏ ਯਾਰ, ਆ ਵੀ ਵਧੀਆ, ਪਰ ਊਂ ਨਾ ਕੋਈ ਇੱਥੇ ਕੁੱਟੇ। ਆਹ ਦੇਖੋ ਬਾਈ ਜਮੀ ਹਨਾ ਪੱਕੀ ਪਈ ਐ। ਆ ਗਿਆ। ਤੇ ਆਹ ਕਣਕ ਆ ਬਾਈ, ਇੱਥੇ ਆਪਾਂ ਸ਼੍ਰੀਨਗਰ ਨੂੰ ਜਾਂਦੇ ਆ ਨਾ, ਇਧਰ ਵੀ ਕਣਕ ਹੀ ਬੀਜੀ ਹੋਈ ਆ, ਵੀ ਬਾਹਲੀ ਆਪਾਂ ਚੰਗੀ ਨਹੀਂ ਕਹਿ ਸਕਦੇ ਵੀ ਜ਼ਮੀਨ ਇੰਨੀ ਚੰਗੀ ਉਪਜਾਊ ਨਹੀਂ ਹੋਣੀ, ਤੇ ਵੀ ਬਿਰਲੀ ਆ ਇੱਕ ਤਾਂ ਬਹੁਤ ਹਨਾ, ਤੇ ਵਿੱਚ ਹਰੀ ਵੀ ਖੜੇ ਆ ਹਜੇ ਬੱਲੀਆਂ, ਤੇ ਬਿਰਲੀ ਬਹੁਤ ਆ ਕਣਕ ਤੇ ਬਰੀਕ ਆ ਗਈ, ਬੱਲੀ ਓਨੀ ਮਜ਼ਬੂਤ ਨਹੀਂ ਹੈਗੀ ਪੂਰੀ ਮੋਟੀ। ਐ ਅਸੀਂ ਥੋੜੇ ਕਿਸਾਨ ਵੀਰ ਵੀ ਹੈਗੇ ਆ ਨਾ, ਸਾਰਾ ਕੁਛ ਹੀ ਆ ਤੁਹਾਨੂੰ ਪਤਾ, ਫਿਰ ਸਾਰਾ ਗੱਲਬਾਤ ਆਪਾਂ ਵਿੱਚੇ ਕਿਸਾਨੀ ਲਾ ਮੁੱਦੇ ਕਮੇਡੀ ਕਮੂਡੀ ਸਭ ਬਾਬਾ ਸਾਰੀਆਂ ਗੱਲਾਂ ਹੀ ਮਿਲਣਗੀਆਂ ਆਪਣੀ ਤੁਹਾਨੂੰ ਵੀਡੀਓ 'ਚ। ਤੇ ਹੁਣ ਚੱਲ ਗਏ ਫੇਰ ਉੱਪਰ ਵੱਲ ਨੂੰ। ਆਪਾਂ ਆਹ ਹੁਣੀ ਇਧਰੋਂ ਥੱਲੇ ਨੂੰ ਆਏ ਸੀ ਬਾਈ ਹਨਾ, ਉਧਰ ਕਣਕ ਦੇਖਣ ਜਾਂਦੇ ਸੀਗੇ, ਉਦੋਂ ਆ ਸ਼ਟਰ ਬੰਦ ਸੀਗਾ, ਆਪਾਂ ਕਹਿੰਦੇ ਇੱਥੇ ਹੀ ਕੈਂਪਿੰਗ ਟੈਂਟ ਲਾ ਲਈਏ। ਤੇ ਹੁਣ ਆ ਬਾਈਆਂ ਨੇ ਹੁਣੀ ਆ ਕੇ ਖੋਲਿਆ ਇੱਕ ਮਿੰਟ 'ਚ ਹੀ। ਤੇ ਇਹ ਤਾਂ ਜਿਮ ਆ ਗਈ, ਦੇਖ ਕੇ ਥੋੜਾ ਜਿਹਾ ਅੰਦਰ ਜਾ ਕੇ ਆਈਏ। ਬਾਹਰ ਹੀ ਲਿਖਿਆ ਹੋਇਆ ਬਾਈ ਕਹਿੰਦੇ ਚੱਪਲਾਂ ਬਾਹਰ ਲਾ ਕੇ ਆਓ ਤੇ ਟਾਵਲਾ ਉਹਦਾ ਨਾਲ ਲੈ ਕੇ ਆਓ ਜਿਮ 'ਚ। ਜਿਮ ਤਾਂ ਨਹੀਂ ਲਾਉਣੀ। ਲਓ ਬਾਈ ਸ਼੍ਰੀਨਗਰ ਜੰਮੂ ਇਲਾਕੇ ਦੀ ਤੁਸੀਂ ਜਿਮ ਵੀ ਦੇਖ ਲਓ, ਤਿੰਨ ਮੁੰਡੇ ਲੱਗੇ ਪਏ ਜਿਮ ਲਾਉਣ। ਹੈਂ ਠੀਕ ਆ ਗੱਲਬਾਤ ਯਾਰ, ਡੰਬਲ ਡੁੰਬਲ ਮਸ਼ੀਨਾਂ ਵੀ ਸੋਹਣੀਆਂ ਆਈਆਂ। ਚੱਲੀਏ ਹੁਣ ਆਪਾਂ ਆਪਣੇ ਕੰਮ ਵੱਲ ਚੱਲੀਏ ਕਿਰਾਂ। ਟਾਈਮ ਬਾਈ ਸਵਾ ਛੇ ਹੋ ਗਏ ਤੇ ਅਸੀਂ ਖਾਣ ਨੂੰ ਲਿਆ ਇੱਕ ਬ੍ਰੈਡ ਦਾ ਪੈਕਟ ਤੇ ਦੁੱਧ ਦੀ ਬੋਤਲ। ਹਰਪਾਲ ਕਿੰਨੇ ਦਿੱਤੀ ਆ?
ਸੱਤਰ ਰੁਪਏ ਦੀ।
ਸੱਤਰ ਰੁਪਏ ਦੀ ਦੁੱਧ ਦੀ ਬੋਤਲ ਦਿੱਤੀ ਹੈਗੀ। ਦੁੱਧ ਨਹੀਂ ਪੀਤਾ ਬਹੁਤ, ਜਿੱਦਾਂ ਦੇ ਘਰੋਂ ਆਏ ਉਦੋਂ ਦਾ ਦੁੱਧ ਨਹੀਂ ਮਿਲਿਆ। ਤੇ ਆਹ ਪੈਕਟ ਕਿੰਨੇ ਦਿੱਤਾ?
ਇਹ ਪੱਚੀ ਰੁਪਏ ਦੀ।
ਪੱਚੀ ਰੁਪਈਆਂ ਦਾ ਬ੍ਰੈਡ ਦੇ ਪੈਕਟ ਹਨਾ।
दूध पिएगा आज तो बाबू।
ਤੇ ਆਪਾਂ ਇਹਨੂੰ ਸ਼ਾਮ ਨੂੰ ਗਰਮ ਕਰ ਲਾਂਗੇ। ਤੇ ਹੁਣ ਆਪਾਂ ਟਿਕਾਣਾ ਲੱਭ ਗਏ ਕੋਈ। ਸੰਦੀਪ
ਨਾ ਦੂਰ ਹੋ ਜਾ।
ਏ ਭੈਣਾ ਬਾਂਦਰ ਆ ਉੱਤੇ, ਬਾਂਦਰ ਨਹੀਂ ਸੀ ਪਿੱਛੇ, ਉਹਨਾਂ ਕੋਲੇ ਉਹਨਾਂ ਕੋਲੇ ਛੱਡ ਕੇ ਆਉਣਾ ਸੀ ਇਹਨੂੰ।
ਉਹੀ ਆ।
ਦੇਖ ਟਾਈਮ ਹੋ ਗਿਆ ਬਾਈ ਸਵਾ ਸੱਤ ਦਾ ਤੇ ਹੁਣ ਰਹਿਣ ਦਾ ਬੰਦੋਬਸਤ ਕਰਨਾਗਾ। ਅਸੀਂ ਹੈਗੇ ਆ ਸ਼੍ਰੀਨਗਰ ਤੋਂ ਦੋ ਢਾਈ ਸੌ ਕਿਲੋਮੀਟਰ ਪਿੱਛੇ ਆਂਗੇ। ਤੇ ਅੱਜ ਨਾ ਕੋਈ ਮੰਦਿਰ ਮਿਲਿਆ ਤੇ ਨਾ ਕੋਈ ਰਾਹ 'ਚ ਗੁਰਦੁਆਰਾ ਮਿਲਿਆਗਾ। ਤੇ ਫਿਰ ਹੁਣ ਰਹਿਣ ਦਾ ਪ੍ਰਬੰਧ ਜਿਹੜਾ ਕੀਤਾਗਾ ਆਪਾਂ, ਠੀਕ ਆ ਜੀ, ਜਿਹੜਾ ਸਾਰਿਆਂ ਨਾਲੋਂ ਬੈਸਟ ਹੈਗੀ ਥਾਂ ਹੁੰਦੀ ਹੈਗੀ, ਉਹ ਆ ਤੁਸੀਂ ਦੇਖ ਲਓ ਪੈਟਰੋਲ ਪੰਪ ਜੀ। ਇੱਥੇ ਤੁਹਾਨੂੰ ਬਾਈ ਪੈਟਰੋਲ ਪੰਪ ਤੇ ਸਾਰਿਆਂ ਨਾਲੋਂ ਮੇਨ ਗੱਲ ਫੋਨ ਚਾਰਜਿੰਗ ਮਿਲੂਗਾ
ਠੀਕ ਆ, ਤੇ ਲੈਟਰਿਨ ਬਾਥਰੂਮ ਤੇ ਪਾਣੀ ਦੀ ਸਹੂਲਤ। ਬਾਕੀ ਖਾਣ ਪੀਣ ਦਾ ਸਮਾਨ ਜਿਹੜਾ ਹੁੰਦਾ ਨਾ ਆਪਣੇ ਕੋਲ ਹੈਗਾ ਗਾ। ਤੇ ਪੰਪ ਵਾਲੇ ਬਾਈਆਂ ਨੇ ਇਜਾਜ਼ਤ ਦੇਤੀ, ਕਹਿੰਦੇ ਤੁਸੀਂ ਆਪਦਾ ਇੱਥੇ ਕੈਂਪਿੰਗ ਟੈਂਟ ਲਾ ਸਕਦੇ ਹੋ। ਤੇ ਪਹਾੜੀ ਇਲਾਕਾ ਗਾ, ਚਾਰੇ ਪਾਸੇ ਪਹਾੜ ਪਹਾੜ ਦਿਖਦੇ ਆ ਨਾ ਬਾਈ। ਤੇ ਮੌਸਮ ਥੋੜਾ ਜਿਹਾ ਠੰਡਾ, ਦਿਨੇ ਗਰਮੀ ਬਹੁਤ ਸੀ, ਇਸ ਵੇਲੇ ਤਾਂ ਠੰਡ ਹੋ ਜਾਂਦੀ ਹੈਗੀ। ਤੇ ਅਸੀਂ ਫੋਨ ਫਾਨ ਚਾਰਜ ਕਰ ਲਏ ਤੇ ਹੁਣ ਕੈਂਪਿੰਗ ਟੈਂਟ ਲਾਉਣਾ ਸਟਾਰਟ ਕਰਦੇ ਹਾਂ ਆਪਣਾ ਪੈਟਰੋਲ ਪੰਪ ਤੇ। ਸਵਾ ਕੁ ਸੱਤ ਹੋਏ ਹੈਗੇ ਤੇ ਫਿਰ ਖਾਣ ਪੀਣ ਦਾ ਕੋਈ ਇੰਤਜ਼ਾਮ ਕਰਦੇ ਆਂਗੇ। ਤੇ ਜਾਂ ਬਾਈ ਹਨਾ ਆਪਣੀ ਵੀਡੀਓ ਕੋਈ ਵੀ ਦੇਖਦਾ ਵੀ ਬੰਦਾ ਗਾਂਹ ਤੋਂ ਆਉਣ ਦਾ ਬਾਰੇ ਸੋਚਦਾ ਨਾ ਵੀ ਕਿੱਥੇ ਰਹੂੰਗਾ ਕਿੱਥੇ ਨਾ, ਜੇ ਪੈਟਰੋਲ ਪੰਪ ਸਾਰਿਆਂ ਨੂੰ ਪਹਿਲਾਂ ਸੇਫ ਜਗ੍ਹਾ ਹੈਗੀ ਹੈਗੀ ਗੁਰਦੁਆਰਾ ਸਾਹਿਬ ਤੇ ਮੰਦਿਰ, ਇਹ ਦੋ ਚੀਜ਼ਾਂ ਹੋ ਗਈਆਂ ਨਾ, ਦੋ ਥਾਵਾਂ ਹੋ ਗਈਆਂ। ਤੇ ਫਿਰ ਤੀਜਾ ਜਦੋਂ ਕੋਈ ਇਹ ਵੀ ਨਹੀਂ ਮਿਲਦਾ, ਉੱਥੇ ਜਿੱਥੇ ਵੀ ਤੁਸੀਂ ਰੁਕਣਾ ਥੋੜੇ ਬਹੁਤ ਘਰ ਹਨਾ, ਸ਼ਹਿਰ ਕੁਝ ਵੀ ਪਿੰਡ ਲਾ ਲਓ ਹੋਣਾ ਚਾਹੀਦਾ ਗਾ, ਕਿਉਂਕਿ ਪਹਾੜ 'ਚ ਬਈ ਪਹਾੜਾਂ 'ਚ ਮੀਂਹ ਹਨੇਰੀ ਕਦੋਂ ਵੀ ਆ ਸਕਦੀ ਆ। ਤੇ ਫਿਰ ਤੀਜੇ ਨੰਬਰ 'ਤੇ ਆ ਜਾਂਦੀ ਆ ਆਪਣਾ ਪੈਟਰੋਲ ਪੰਪ, ਜਿੱਥੇ ਤੁਹਾਨੂੰ ਮੈਂ ਪਹਿਲਾਂ ਦੱਸਤਾ ਕੀ ਕੀ ਸਹੂਲਤਾਂ ਮਿਲ ਜਾਂਦੀਆਂ ਹਨਾ, ਤੇ ਉਹ ਵੀ ਫ੍ਰੀ ਦੇ ਵਿੱਚ। ਇੰਨਾ ਬਈ ਇੱਥੇ ਕੋਈ ਪਾਣੀ ਦੀ ਬੋਤਲ ਵੀ ਨਹੀਂ ਹਨਾ ਦਿੰਦਾ ਹੋਟਲ ਵਗੈਰਾ ਤੋਂ, ਤਾਂ ਤੁਹਾਨੂੰ ਪਤਾ ਮੁੱਲ ਹੀ ਲੈਣੀ ਪੈਂਦੀ ਹੈਗੀ। ਇੱਥੋਂ ਪਾਣੀ ਪੂਣੀ ਠੰਡਾ ਵਧੀਆ ਪੂਰਾ ਪੀਣ ਵਾਲਾ ਚਿਲਡ ਪਾਣੀ ਮਿਲ ਜਾਂਦਾ। ਤੇ ਜਾਂ ਬਾਈ ਜਿਵੇਂ ਉਹ ਸਾਹਮਣੇ ਆ ਨਾ, ਉਹ ਤੁਸੀਂ ਦੇਖਿਆ ਨਾ ਦੋ ਕਮਰੇ ਖਾਲੀ ਪਏ ਹੈਗੇ, ਜਾਂ ਦੁਕਾਨ ਦੇ ਮੂਹਰੇ ਕਿਸੇ ਦੇ ਸ਼ੈੱਡ ਬਣਿਆ ਹੋਇਆ ਹੈਗਾ, ਕਿਸੇ ਥਾਂ ਦੇ ਮੂਹਰੇ ਸ਼ੈੱਡ ਜਾਂ ਪਿਆ ਹੋਇਆਗਾ, ਵੀ ਜਿਹੜਾ ਤੁਸੀਂ ਰਾਤ ਨੂੰ ਮੀਂਹ ਹਨੇਰੀ ਤੋਂ ਤੁਹਾਡੀ ਬਚਤ ਹੋ ਸਕੇ, ਜੇ ਮੀਂਹ ਆਉਂਦਾ ਹਨੇਰੀ ਆਉਂਦੇ ਤੁਸੀਂ ਉਹਦੇ ਥੱਲੇ ਹੋ ਸਕੋ, ਉਹਦੇ ਨੇੜੇ ਤੁਸੀਂ ਕੈਂਪਿੰਗ ਟੈਂਟ ਕਰਨਾ ਗਾ। ਕਿਤੇ ਵੀ ਜਗ੍ਹਾ ਤੇ ਕਿਤੇ ਸੁੰਨਸਾਨ ਨਹੀਂ, ਬਿਲਕੁਲ ਸੁੰਨਸਾਨ ਨਹੀਂ ਜਗ੍ਹਾ ਹੋਣੀ ਚਾਹੀਦੀ, ਕਿਤੇ ਨਾ ਕਿਤੇ ਚਹਿਲ ਪਹਿਲ ਹੋਣੀ ਚਾਹੀਦੀ ਆ, ਉੱਥੇ ਰੁਕਣਾ ਚਾਹੀਦਾ ਗਾ। ਤੇ ਆਪਣੇ ਬੰਦੇ ਰੈਸਟ ਕਰੀ ਜਾਂਦੇ ਆ। ਹਰਪਾਲ ਫੇਲ ਬੰਦਾ, ਇੰਸਟਾ ਇੰਸਟਾਗ੍ਰਾਮ ਤੇ ਇਹਨੂੰ ਵੀ ਫੋਲੋ ਕਰ ਲਿਓ, ਤੇ ਸੰਦੀਪ ਸੰਦੀਪ ਦਾ ਸਫਰਨਾਮਾ। ਤੇ ਆਪਣੇ ਬੰਬੂ ਘਾਟ ਆ ਖੜੇ ਹੈਗੇ ਤਿੰਨੇ। ਤੇ ਹੁਣ ਆਪਾਂ ਕੈਂਪਿੰਗ ਟੈਂਟ ਆਪਾਂ ਇੱਥੇ ਲਾਉਣੇ ਹੈਗੇ, ਬਾਈਆਂ ਨੇ ਜਿੱਥੇ ਕਿਹਾ ਗਾ ਹਨਾ, ਤੇ ਉਹ ਵੀ ਤੁਹਾਨੂੰ ਸਾਰਾ ਅੱਜ ਪ੍ਰੋਸੈਸ ਦਿਖਾਵਾਂਗੇ। ਬਾਬੇ ਦੀ ਕਿਰਪਾ ਨਾਲ ਬਾਈ ਨਾ ਇਹਨੂੰ ਮੈਨੂੰ ਲੱਗਦਾ ਦੂਜਾ ਸਾਲ ਹੋ ਗਿਆ ਕੈਂਪਿੰਗ ਟੈਂਟ ਲਾਏ ਨੂੰ, ਤੇ ਹਜੇ ਤੱਕ ਕਿਸੇ ਪਾਸੇ ਲਾਉਣ ਦਾ ਪਲਾਨ ਨਹੀਂ ਬਣਿਆ, ਤੇ ਅੱਜ ਫਾਈਨਲੀ ਉਹ ਕੰਮ ਹੋਊਗਾ ਆਪਣਾ ਹਨਾ, ਤੇ ਇਹਨੂੰ ਆਪਾਂ ਅੱਜ ਖੋਲਾਂਗੇ। ਤੇ ਕਿਉਂਕਿ ਉਮੀਦਾਂ ਦਾ ਦਿਲ 'ਚ ਪਹਿਲਾਂ ਹੀ ਸੀਗੀਆਂ ਵੀ ਆਪਾਂ ਆਹ ਕੁਛ ਆਹ ਕੁਛ ਕਰਨਾ ਕਰਨੇ ਹਨਾ, ਉਹ ਹੁੰਦਾ ਹੀ ਆ ਬੰਦੇ ਜਿਹੜੇ ਮੈਂ ਰੀਝਾਂ ਹੁੰਦੀਆਂ ਗਾ, ਤੇ ਹੌਲੀ ਹੌਲੀ ਕੰਮ ਛੱਡ ਕੇ ਜਿਵੇਂ ਮਰਜ਼ੀ ਲਾ ਲਓ, ਤੇ ਅੱਜ ਉਹ ਸਬੱਬ ਬਣ ਗਿਆ, ਅੱਜ ਉਹ ਦਿਨ ਆ ਗਿਆ। ਸਾਈਕਲਾਂ ਆਪਣੀਆਂ ਬਾਈ ਇੱਥੇ ਲੱਗ ਗਈਆਂ ਪੰਪ ਤੇ ਅੰਦਰ ਜਾਲ ਦੇ ਅੰਦਰ, ਤੇ ਲੈ ਕੇ ਬਾਬੇ ਦਾ ਨਾਂ ਤੇ ਖੋਲੋ ਅੱਜ ਮੈਟ ਮੂਟ ਸਾਰਾ ਕੁਛ, ਆ ਟੈਂਟ ਵੀ ਖੋਲੋ ਆਪਣਾ, ਆ ਕਾਗਜ਼ ਸੰਭਾਲ ਕੇ ਨਾ ਪਰਾਂ ਸਿੱਟ ਦਾਂਗੇ।
ਉਹ ਸੇਫਟੀ ਚੰਗੀ ਹੈ ਇਹਨਾਂ ਦੀ ਹੈ ਨਾ।
ਹਾਂ, ਆ ਬੈਲਟ ਜੀ ਸੰਭਾਲ ਕੇ ਰੱਖਿਓ, ਇਹਨੂੰ ਸਵੇਰੇ ਐਂ ਇਕੱਠੇ ਕਰ ਲਾਂਗੇ।
ਇਹਦੇ ਤੇ ਟੰਗ ਦੇ।
ਜੈ ਬਾਬੇ ਦੀ। ਖੋਲੋ ਬਈ ਆਪਣਾ ਸ਼ਸਤਰ ਵਸਤਰ, ਬਹੁਤ ਟਾਈਮ ਦਾ ਲਿਆਂਦਾ ਪਿਆ ਸੀ ਘਰੇ। ਰਾਜਸਥਾਨ ਵੀ ਗੇੜੇ ਕੱਢੇ, ਪਰ ਇਹਨੂੰ ਲਾਉਣ ਦਾ ਕਦੇ ਮੌਕਾ ਨਹੀਂ ਮਿਲਿਆ। ਪਹਿਲੀ ਵਾਰ ਕੈਂਪਿੰਗ।
ਇਹਦੀਆਂ ਉਹ ਕਿੱਥੇ ਆ
ਕੀ ਵਿੱਚ ਹੀ ਸੀ ਸਾਰੀਆਂ ਸਲਾਈਆਂ ਜੀਆਂ ਵਿੱਚ ਹੀ ਆ, ਹੈ ਨੀ?
ਤਾਰਾਂ?
ਹੁਣ ਫਿਰ ਹੋ ਗਿਆ ਕੰਮ ਉਹੀ ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਤੈਨੂੰ ਕਿਹਾ ਵੀ ਸੀ ਉੱਥੇ ਘਰੇ ਖੋਲ ਲਾ, ਚੈੱਕ ਕਰ ਲੈ, ਤੂੰ ਕਿਹਾ ਸਾਰਾ ਕੁਛ ਹੈਗਾ।
ਹੁਣ ਬਾਈ ਨਵਾਂ ਸਿਆਪਾ ਪੈ ਗਿਆ, ਇਹਦੀਆਂ ਤਾਰਾਂ ਜੀਆਂ ਹੈ ਨਹੀਂ, ਮੈਨੂੰ ਲੱਗਦਾ ਘਰੇ ਹੀ ਰਹਿ ਗਈਆਂ ਉਹ। ਅਸੀਂ ਘਰੋਂ ਤੁਰਨ ਲੱਗੇ ਨੇ ਚੈੱਕ ਵੀ ਨਹੀਂ ਕਰੀਆਂ ਹੈਂ।
ਮੈਂ ਤੈਨੂੰ ਕਿਹਾ ਵੀ ਸੀ ਘਰੇ ਮੈਂ ਚੈੱਕ ਕਰ ਲਾ।
ਤੇ ਐਂ ਤਾਂ ਇਹ ਗੱਲ ਵੀ ਨਹੀਂ ਬਣਨੀ, ਐਂ ਤਾਂ ਇਹ ਇਕੱਲਾ ਕੱਪੜਾ ਹੀ ਹੈਗਾ। ਹਰਪਾਲ ਬੈਗਾਂ ਬੂਗਾਂ 'ਚ ਕਰ ਚੈੱਕ।
ਜਦੋਂ ਡਰਦੇ ਸੀ ਉਹੀ ਗੱਲ।
ਲਓ ਬਾਬਾ ਜੀ, ਲੱਗ ਗਿਆ ਆਪਣਾ, ਹੋ ਗਿਆ ਕੈਂਪਿੰਗ ਟੈਂਟ ਕਾਮਯਾਬ। ਇਹਨੂੰ ਜਿਹੜਾ ਬਾਈ ਖੜਾ ਕਰਨ ਵਾਸਤੇ ਨਾ ਸਲਾਈਆਂ ਜੀਆਂ ਹੁੰਦੀਆਂ ਗੀਆਂ ਆ ਟੈਂਟ ਨੂੰ, ਉਹ ਅਸੀਂ ਘਰੇ ਹੀ ਭੁੱਲ ਆਏ, ਕਿਉਂਕਿ ਮੰਗਾਏ ਨੂੰ ਤਾਂ ਹੋ ਗਿਆ ਸੀ ਸਾਲ ਡੇਢ ਸਾਲ ਹੋ ਗਿਆ ਸੀ ਘਰੇ ਪਏ ਨੂੰ, ਉਹ ਪਤਾ ਨਹੀਂ ਕਿਵੇਂ ਸਾਈਡ ਤੇ ਪਈਆਂ, ਸਾਈਡ ਤੇ ਹੀ ਰਹਿ ਗਈਆਂ।
ਮੇਰੀ ਗੱਲ ਸੁਣ ਕੋਚ ਸਾਹਿਬ, ਆਥੂ ਕਰਤਾ ਕੰਮ ਉਹੀ ਜਦੋਂ ਡਰਦੇ ਸੀ।
ਉਹ ਹਜੇ ਬਾਬੇ, ਮੇਰੀ ਗੱਲ ਸੁਣ, ਹਜੇ ਵੀ ਬਾਬੇ ਨੂੰ ਮਨਜ਼ੂਰ ਨਹੀਂ ਹੈਗਾ ਵੀ ਇਹ ਟੈਂਟ ਲਾਉਣ। ਜਦੋਂ ਡੇਢ ਦੋ ਸਾਲ ਘਰੇ ਪਏ ਨੂੰ ਹੋ ਗਏ ਸੀ, ਹਜੇ ਵੀ ਨਹੀਂ ਮਨਜ਼ੂਰ ਹੋਇਆ ਹੈਂ। ਚੱਲ ਕੋਈ ਨਾ, ਤੇ ਕਿਰਾ ਅੱਜ ਅਸੀਂ ਬਈ ਇਦਾਂ ਹੀ ਪੈ ਜਾਂਗੇ। ਆਹ ਥੱਲੇ ਵਿਛਾ ਲਿਆ ਉਹ ਟੈਂਟ ਜਿਹਾ ਤੇ ਉੱਤੇ ਮੈਟ, ਤੇ ਉੱਪਰ ਲੈਣ ਵਾਸਤੇ ਉਹ ਹੈਗਾ ਸਲੀਪਿੰਗ ਬੈਗ ਸਾਡੇ ਕੋਲੇ ਠੰਡ ਠੁੰਡ ਵਾਲੇ ਹਨਾ, ਉਹ ਹੈਗੇ ਹੈਗੇ ਉਹ ਪਿੱਠੂ ਜਿਹੇ ਨਹੀਂ ਪਏ ਉਹਨਾਂ ਦੇ ਵਿੱਚ ਵੜ ਕੇ ਪੈਣ ਵਾਲੇ ਹੈਗੇ ਆ ਸ਼ੂਟ ਜੇ। ਤੇ ਅੱਜ ਅਸੀਂ ਇਦਾਂ ਹੀ ਪੈ ਜਾਂਗੇ, ਇਦਾਂ ਦਾ ਐਡਾ ਤਾਂ ਕੋਈ ਚੱਕਰ ਨਹੀਂਗਾ। ਤੇ ਕੱਲ ਨੂੰ ਫਿਰ ਆਪਾਂ ਸ਼ਹਿਰ ਸ਼ੂਰ 'ਚ ਦੇਖਾਂਗੇ ਨਾ ਕਿਸੇ ਪਾਸੇ, ਜੇ ਸਲਾਈਆਂ ਜਿਹੀਆਂ ਮਿਲ ਗਈਆਂ ਤਾਂ ਠੀਕ ਆ, ਤੇ ਨਹੀਂ ਫਿਰ ਬਜਟ ਦੇ ਹਿਸਾਬ ਨਾਲ ਦੇਖਾਂਗੇ, ਨਹੀਂ ਪਤਾ ਆਪਾਂ ਨੂੰ ਫਿਰ ਟੈਂਟ ਨਵਾਂ ਲੈਣਾ ਪਊਗਾ। ਠੀਕ ਆ।
ਉਹ ਤਾਂ ਹੀਲਾ ਕਰਨਾ ਹੀ ਪਊਗਾ ਅੱਗੇ।
ਸਾਰੇ ਬੈਗ ਪੱਟ ਫਰੋਲ ਤੇ ਬਾਈ, ਪਰ ਉਹ ਨਹੀਂ ਮਿਲੀਆਂ ਸਾਨੂੰ ਸਲਾਈਆਂ ਜੀਆਂ ਇਹਦੀਆਂ।
ਚਲੋ ਬਾਈ, ਰੱਬ ਕਹਿੰਦਾ ਜਿਵੇਂ ਵੀ ਪਊ।
ਚਲੋ ਜਿਹੜਾ ਲੈ ਵੀ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ ਹੁਣ, ਤੇ ਹੁਣ ਫਿਰ ਖਾਣ ਪੀਣ ਦਾ ਬੰਦੋਬਸਤ ਕਰ ਲਈਏ। ਤੇ ਆਪਾਂ ਨਾਲ ਲੈ ਕੇ ਆਏ ਆ ਨਾ, ਤੁਹਾਨੂੰ ਪਤਾ ਹੀ ਆ ਦੁੱਧ ਗਰਮ ਕਰਨਾਗਾ, ਤੇ ਆ ਬ੍ਰੈਡ ਆ ਗਏ ਆਪਣੇ ਕੋਲ, ਇਹ ਖਾਵਾਂਗੇ। ਤੇ ਆਹ ਡੋਂਗਾ ਵੀ ਨਾਲ ਹੀ ਲਿਆਏ ਆ, ਬਾਟੀਆਂ ਬੂਟੀਆਂ ਹਨਾ, ਤੇ ਗਲਾਸ। ਆਹ ਆਪਣਾ ਸਿਲੰਡਰ ਪਿਆ ਗਾ ਛੋਟਾ ਜਿਹਾ, ਤੇ ਆਹ ਚੁੱਲ੍ਹਾ ਗਾ ਆਪਣਾ, ਇਹ ਤੇ ਆਪਾਂ ਦੁੱਧ ਗਰਮ ਕਰਾਂਗੇ ਹਨਾ। ਇਹ ਵੀ ਨਵਾਂ ਲੈ ਕੇ ਆਏ ਸੀਗੇ ਆਉਂਦੇ ਹੋਏ, ਇਹਦੇ ਤੇ ਦੁੱਧ ਦੱਧ ਗਰਮ ਹੋ ਜਾਂਦਾ, ਮੈਗੀ ਮੂਗੀ ਇਦਾਂ ਦਾ ਕੁਝ ਜੇ ਤੁਸੀਂ ਛੋਟਾ ਮੋਟਾ ਆਈਟਮ ਬਣਾਉਣੀ ਆ, ਚਾਹ ਬਣਾਉਣੀ ਹੈਗੀ, ਉੱਦਾਂ ਬਣ ਜਾਂਦੀ ਹੈ, ਵਧੀਆ ਬਣ ਜਾਂਦੀ ਹੈਗੀ। ਤੇ ਇਹਨੂੰ ਚਲਾਉਣੇ ਹੈਗੇ, ਤੇ ਇਹ ਕੰਮ ਤਾਂ ਸਟਾਰਟ ਕਰਕੇ। ਤੇ ਪਰ ਇੱਥੋਂ ਇੱਥੇ ਤਾਂ ਬਾਈ ਪੰਪ ਹੈਗਾ, ਇੱਥੇ ਨਛੱਤਰ ਖਾਣੇ, ਪਰਾਂ ਜਾ ਕੇ ਉੱਧਰ ਗਰਮ ਕਰਕੇ ਲਿਆਉਣੇ ਆ ਦੁੱਧ। ਤੇ ਆਪਣੇ ਕੋਲ ਭਾਂਡਾ ਢੀਂਡਾ ਸਾਰਾ ਹੈਗਾ ਗਾ।
ਹੋਰ ਕੋਈ ਗੱਲਬਾਤ ਮੁੰਡਿਓ ਸਾਂਝੀ ਕਰਨੀ ਹੋਵੇ? ਟੈਂਟ ਟੈਂਟ ਲਾਉਣ ਨਾ ਲੱਗਣ ਦੇ ਕੋਈ ਦੁੱਖ ਹੋਵੇ?
ਗੱਲਬਾਤ ਤਾਂ ਦੁੱਖ ਹੀ ਆ ਸਾਰਾ ਆਹ ਥੱਲੇ ਵਿਛਾਲ।
ਥੱਲੇ ਵਿਛਾ ਲਿਆ ਨਾ। ਚੱਲ
ਕੋਈ ਬਈ ਨਹੀਂ ਯਾਰ, ਹਵਾ ਬੜੀ ਘੈਂਟ ਆ ਹੁਣ।
ਗਾਲਾਂ ਕੱਢਣ ਦਾ ਪੂਰਾ ਚਿੱਤ ਕਰਦਾ, ਪਰ ਕੋਈ ਨਹੀਂ। ਚੱਲ
ਚਲੋ ਫਿਰ ਚੱਲ ਗਏ।
ਜਿੰਨੇ ਵੀ ਦੇਖਦੇ ਆਡੀਅੰਸ ਦੇ ਆਡੀਅੰਸ ਦੇਖਦੀ ਆਪਾਂ ਨੂੰ, ਉਹਨਾਂ ਸਾਹਮਣੇ ਗਾਲਾਂ ਕੱਢਦੇ ਚੰਗਾ ਲੱਗਦਾ।
ਖੜ ਜਾ ਖੜ ਜਾ, ਇੱਕ ਮਿੰਟ ਬੰਦ ਕਰ ਇਹਨੂੰ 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 ਇੱਧਰ ਨੂੰ ਕਰ। ਹਾਂ ਥੋੜੀ, ਹਾਂ ਇੱਥੇ ਕਰ।
ਨਾ ਤਾਂ ਲੱਗ ਗਈ ਨੇ ਤੋਪ ਪਿਆ ਉਹਦੇ।
ਹੁਣ ਚੱਲੂ ਕੰਮ। ਖੜ ਜਾ ਇੱਕ ਮਿੰਟ, ਹਥਿਆਰ ਦੂਜਾ ਕੱਢਣਾ ਪਊਗਾ।
ਅੱਗ ਨਾ ਲਾ ਦੀ ਇੱਥੇ।
ਵੈਸੇ ਤਾਂ ਬਈ ਇਹਦੀ ਟੁਚਕਣੀ ਦਿੱਤੀ ਹੁੰਦੀ ਹੈਗੀ, ਪਰ ਆਹ ਸੰਦ ਸੰਦੇੜੇ ਵੀ ਤੁਹਾਡੇ ਕੋਲੇ ਨਾਲ ਹੋਣੇ ਜ਼ਰੂਰੀ ਹੈ। ਲਓ ਬਾਈ, ਚੱਕ ਬਾਈ, ਇੱਧਰ ਕਰ ਦੇ ਨੂੰ ਓਟ ਜੀ, ਇੱਧਰ ਨਾ ਹਵਾ ਲੱਗਦੀ ਯਾਰ ਪਾ। ਐਡਾ ਤਾਂ ਕੀ ਆ ਪੱਥਰ ਚੱਕਣ ਨੂੰ। ਲੈ ਬਾਈ, ਇਹ ਨਾ ਥੋੜੀ ਉਹਨੂੰ ਪਤਾ ਹੀ ਆ ਵੀ ਹਵਾ ਹੁਵਾ ਤੋਂ ਸਿਸਟਮ ਕਰਨਾ ਪੈਂਦਾਗਾ। ਓ
ਕਰਤਾ ਸਿਸਟਮ।
ਬਸ
ਹੁਣ ਫੜ ਕੇ ਰੱਖ ਪਹਿਲਾਂ ਧਿਆਨ। ਇਹ
ਹਾਂ ਲੈ, ਇੰਨੇ ਟਾਈਮ 'ਚ ਹੀ ਮਾਰ ਗਿਆ ਉਹ ਵਾਲਾ। ਲਓ ਬਈ, ਹੁਣ ਆਪਾਂ ਆਪਣਾ ਦੁੱਧ ਗਰਮ ਹੋ ਜਾਊਗਾ। ਤੇ ਸੰਦ ਸੰਦੇੜੇ ਮਾੜੇ ਮੋਟੇ ਹਨਾ, ਇੰਨੀਆਂ ਕੁ ਚੀਜ਼ਾਂ ਹੋਣੀਆਂ ਚਾਹੀਦੀਆਂ ਕੋਲੇ।
ਅਗਲ ਗਿਆ ਅਗਲ ਗਿਆ।
ਹਾਏ ਹਾਏ, ਲੈ ਬਾਬੇ ਨੇ ਰੰਗ ਲਾਤੇ। ਲਓ ਬਾਈ ਜੀ, ਦੁੱਧ ਆਪਣਾ ਗਰਮ ਹੋ ਗਿਆ। ਬਾਹਲੇ ਵਾਲੇ ਨਹੀਂ ਦਵਾਉਣੇ, ਕਿਉਂਕਿ ਗੈਸ ਵੀ ਤੁਹਾਨੂੰ ਪਤਾ ਹਨਾ, ਬਚਤ ਹਰੇਕ ਚੀਜ਼ ਦੀ ਕਰਨੀ ਪੈਂਦੀ ਹੈਗੀ।
ਚੱਕ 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 ਉਹਨੂੰ। ਇੱਕ ਵਾਲਾ ਹੋਰ ਲਵਾ ਲਾ,
ਨਹੀਂ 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 ਬਹੁਤ ਆ ਬਹੁਤ ਆ, ਇੱਕ ਵਾਲਾ ਹੋਰ ਦਵਾਲਾ। ਘਰੇ ਬੈਠੇ ਆ ਗੱਲਾਂ ਦੇਖ ਕਰਦਾ।
ਇੱਕ ਵਾਲਾ ਹੋਰ ਦਵਾ।
ਨਹੀਂ ਯਾਰ ਬੰਦ ਕਰ ਲਾ ਬਸ, ਤੂੰ ਬੰਦ ਕਰ ਦੇ।
ਉਹ ਥੋੜਾ ਇੱਕ ਮਿੰਟ ਖੜ
ਓ ਯਾਰ ਬੰਦ ਕਰ ਲੈ ਯਾਰ, ਇੱਕ ਵਾਲਾ ਹੋਰ ਦਵਾ।
ਖੜ।
ਅੱਗੇ ਉਹ ਮੈਨੂੰ ਕਹੀ ਜਾਵੇ ਸੰਦੀਪ ਦੁੱਧ ਗਾਂ ਦਾ ਗਾ, ਵੀ ਮੈਂ ਦੱਸ ਚੋ ਕੇ ਆਇਆਗਾ ਗਾਂ ਦਾ, ਮੈਨੂੰ ਪਤਾ ਕਿਹੜੇ ਭਾਲਦਾ ਇੱਥੇ।
ਆ ਦੇਖ ਦੇਖ ਦੇਖ,
ਹਾਂ ਕੱਢ ਦੇ ਹੁਣ ਜਿਹੜਾ ਭੋਰਾ ਹੈਗਾ ਗਾ। ਅੱਜ ਬਾਈ ਛੋਲੇ ਭਿਆਉਣ ਲੱਗੇ ਤਾਂ ਯਾਦ ਆਇਆ ਮੂੰਹ ਜਿਹੜਾ ਡੋਲੂ ਸੀਗਾ ਨਕੋਦਰੀ ਭੁੱਲਿਆ ਆ ਉੱਥੇ ਡੇਰੇ 'ਚ। ਚੱਲ ਕੋਈ ਨਾ, ਤੂੰ ਤੂੰ ਹੀ ਕਿਹਾ ਸੀ ਮੈਂ ਚੱਕ ਲਿਆ, ਤੂੰ ਕਿਹਾ ਤਾਂ ਤੂੰ ਕਿਹਾ ਤਾਂ ਤੂੰ ਹੀ ਸੀ ਮੈਂ ਡੋਲੂ ਚੱਕ ਲਿਆ, ਉੱਥੇ ਹੀ ਰੱਖਿਆ ਆ।
ਮੈਂ ਭੁੱਲ ਗਿਆ ਕਿ ਤੁਸੀਂ ਤੁਸੀਂ ਵੀ ਮੇਰੇ ਨਾਲ ਹੀ ਹੋ ਕਿ ਮੈਂ ਇਕੱਲਾ? ਯਾਰ ਗਰਮਾ ਬਾਬਾ।
ਲਓ ਬਾਈ ਜੀ, ਅੱਜ ਦੀ ਰਾਤ ਦੁੱਧ ਤੇ ਬ੍ਰੈਡ। ਵੈਸੇ ਆਪਣੇ ਬੈਗ 'ਚ ਬਿਸਕੁਟ ਵੀ ਹੈਗੇ ਹੈਗੇ ਤੇ ਕੀ ਕਹਿੰਦੇ ਹੁੰਦੇ ਆ, ਮੈਗੀ ਮੂਗੀ ਵੀ, ਉਹਦੇ ਪੈਕਟ ਵੀ ਹੈਗੇ ਹੈਗੇ।
ਕੋਈ ਗੱਲ ਨਹੀਂ, ਕੋਕ ਹੀ ਆ। ਹਾਲ ਦਾ ਦੁੱਧ ਤੈਨੂੰ।
ਜੈ ਬਾਬੇ ਦੀ। ਖੋਲੋ ਬਈ ਆਪਣਾ ਸ਼ਸਤਰ ਵਸਤਰ, ਬਹੁਤ ਟਾਈਮ ਦਾ ਲਿਆਂਦਾ ਪਿਆ ਸੀ ਘਰੇ। ਰਾਜਸਥਾਨ ਵੀ ਗੇੜੇ ਕੱਢਿਆ ਪਰ ਇਹਨੂੰ ਲਾਉਣ ਦਾ ਕਦੇ ਮੌਕਾ ਨਹੀਂ ਮਿਲਿਆ। ਪਹਿਲੀ ਵਾਰ ਕੈਂਪਿੰਗ।
ਇਹਦੀਆਂ ਉਹ ਕਿੱਥੇ ਆ?
ਕੀ ਵਿੱਚ ਹੀ ਸੀ ਸਾਰੀਆਂ ਸਲਾਈਆਂ ਜੀਆਂ ਵਿੱਚ ਹੀ ਆ, ਹੈ ਨੀ?
ਤਾਰਾਂ।
ਹੁਣ ਫਿਰ ਹੋ ਗਿਆ ਕੰਮ ਉਹੀ ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਤੈਨੂੰ ਕਿਹਾ ਵੀ ਸੀ ਉੱਥੇ ਘਰੇ ਖੋਲ ਲਾ, ਚੈੱਕ ਕਰ ਲੈ, ਤੂੰ ਕਿਹਾ ਸਾਰਾ ਕੁਛ ਹੈਗਾ।
ਤੇ ਹੁਣ ਲੱਗਿਆ ਬਾਈ ਆਪਾਂ ਸੌਣ। ਧੰਨਵਾਦ ਬਾਈ ਸਾਰਿਆਂ ਦਾ ਜਿਹਨੇ ਜਿਹਨੇ ਆਪਣੀ ਵੀਡੀਓ ਦੇਖੀ ਆ। ਤੇ ਅੱਗੇ ਆਪਾਂ ਹੋਰ ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ, ਬਹੁਤ ਵਧੀਆ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਤੇ ਪੂਰੇ ਵੀਡੀਓ ਦੇ ਨਾਲ ਤੁਸੀਂ ਬਣੇ ਰਿਹਾ ਕਰੋ, ਠੀਕ ਆ ਜੀ। ਅੱਗੇ ਬਹੁਤ ਤੁਹਾਨੂੰ ਬਹੁਤ ਕੁਝ ਦਿਖਾਉਣਾ ਹਜੇ, ਹਜੇ ਤਾਂ ਕੁਝ ਵੀ ਨਹੀਂਗਾ। ਅੱਗੇ ਲੋਕ ਕਿੱਦਾਂ ਦੇ ਰਹਿੰਦੇ ਆ, ਕੀ ਗੱਲਬਾਤ ਆ, ਉਹਦੇ ਵਿੱਚ ਆਪਾਂ ਜਮਾਂ ਸੁਰੰਗ ਦੇ ਮਤਲਬ ਕਿ ਵਿੱਚ ਜਾ ਕੇ ਮੁੜਾਂਗੇ, ਠੀਕ ਆ ਬਾਈ। ਤੇ Facebook ਤੇ Instagram ਤੇ ਜਰੂਰ ਫੋਲੋ ਕਰ ਲਿਓ, ਥੱਲੇ ਆਪਾਂ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।